ਸਾਡੇ ਆਏ ਹੋਏ ਮਹਿਮਾਨ, ਜਿਨ੍ਹਾਂ ਵਿੱਚ ਸਰਦਾਰ ਕੁਲਤਾਰ ਸਿੰਘ ਬਰਾੜ ਸਾਹਿਬ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਮੰਚ ਤੇ ਆ ਜਾਣ। ਔਰ ਨਾਲ ਹੀ ਬੀਬੀ ਅਮਰਜੀਤ ਕੌਰ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਵੀ ਉੱਪਰ ਮੰਚ ਦੇ ਉੱਪਰ ਆ ਜਾਣ। ਸਾਡੀ ਭੈਣ ਅਮਰਜੀਤ ਕੌਰ ਜੱਸੀ, ਉਹ ਵੀ ਮੰਚ ਤੇ ਆ ਜਾਣ। ਸਤਿਗੁਰੂ ਵਾਹਿਗੁਰੂ ਜੀ ਕੀ ਫਤਿਹ। ਬੇਟਾ ਨਰੂਲਾ ਜੀ ਅਤੇ ਉਹਨਾਂ ਦੀ ਸਮੁੱਚੀ ਟੀਮ, ਸਰਦਾਰ ਲਛਮਣ ਸਿੰਘ ਜੀ।
ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ। ਆ ਗਿੱਧਾ ਬੋਲੋ।
ਕੇ ਲਿਆਂਦੀ ਆਰੀ ਬਈ, ਉਥੋਂ ਦੀ ਦੋ ਕੁੜੀਆਂ ਸੁਣੀਂਦੀਆਂ, ਉਥੋਂ ਦੀ ਦੋ ਕੁੜੀਆਂ ਸੁਣੀਂਦੀਆਂ, ਇੱਕ ਪਤਲੀ ਇੱਕ ਭਾਰੀ। ਵੇ ਪਤਲੀ ਦਾ ਤਾਂ ਵਿਆਹ ਹੋ ਗਿਆ, ਉਹ ਪਤਲੀ ਦਾ ਤਾਂ ਵਿਆਹ ਹੋ ਗਿਆ, ਭਾਰੀ ਰਹਿ ਗਈ ਕੁਆਰੀ। ਨੀ ਆਪੇ ਲੈ ਜਾਣਗੇ ਜਿਨ੍ਹਾਂ ਨੂੰ ਲੱਗੂ ਪਿਆਰੀ, ਆਪੇ ਲੈ ਜਾਣਗੇ।
ਜਿਨ੍ਹਾਂ ਨੂੰ ਲੱਗੀ ਪਿਆਰੀ ਆਪੇ ਲੈ ਜਾਣਗੇ, ਜਿਨ੍ਹਾਂ ਨੂੰ ਲੱਗੀ ਪਿਆਰੀ ਆਪੇ ਲੈ ਜਾਣਗੇ। ਭੈਣੋ, ਨਾਲੇ ਤਾਂ ਬੋਲੋ ਤੇ ਨਾਲੇ ਗਿੱਧਾ ਪਾਵੋ, ਜੇ ਗਿੱਧਾ ਪਾਉਣਾ ਤਾਂ।
ਬਣ ਤਣ ਕੇ ਮਟਿਆਰਾਂ ਆਈਆਂ, ਬਣ ਤਣ ਕੇ ਮਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ, ਨੀ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਹੀਂ ਚੂੜਾ ਛਣਕੇ, ਗਿੱਧਾ ਜੱਟੀਆਂ ਦਾ, ਵੇਖ ਸ਼ੌਕੀਨਾ ਖੜਕੇ, ਗਿੱਧਾ ਜੱਟੀਆਂ ਦਾ,
ਵੇਖ ਸ਼ੌਕੀਨਾ ਖੜਕੇ, ਗਿੱਧਾ
ਜੱਟੀਆਂ ਦਾ, ਵੇਖ ਸ਼ੌਕੀਨਾ ਖੜਕੇ, ਗਿੱਧਾ ਜੱਟੀਆਂ ਦਾ। ਬੱਲੇ, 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 ਬੱਲੇ।
ਹਾਰੀਂ ਨਾ ਮਲਵੈਣੇ ਗਿੱਧਾ ਹਾਰ ਗਿਆ, ਹਾਰੀਂ ਨਾ ਮਲਵੈਣੇ ਗਿੱਧਾ ਹਾਰ ਗਿਆ, ਹਾਰੀਂ ਨਾ ਮਲਵੈਣੇ ਗਿੱਧਾ ਹਾਰ ਗਿਆ, ਹਾਰੀਂ। ਚੱਕ ਲੋ। ਬਾਗਾਂ ਦੇ ਵਿੱਚ ਕੋਇਲ ਬੋਲਦੀ, ਬਾਗਾਂ ਦੇ ਵਿੱਚ ਕੋਇਲ ਬੋਲਦੀ, ਕਰਦੀ ਏਕੇ ਏਕੇ, ਕੁਲਤਾਰ ਵੀਰ ਮੇਰਾ ਨੀ ਭੈਣਾਂ ਨੂੰ ਮੱਥਾ ਟੇਕੇ, ਕੁਲਤਾਰ ਵੀਰ ਮੇਰਾ ਨੀ ਭੈਣਾਂ ਨੂੰ ਮੱਥਾ ਟੇਕੇ, ਕੁਲਤਾਰ ਵੀਰ ਮੇਰਾ ਨੀ ਭੈਣਾਂ ਨੂੰ ਮੱਥਾ ਟੇਕੇ, ਕੁਲਤਾਰ ਵੀਰ ਮੇਰਾ ਨੀ ਭੈਣਾਂ ਨੂੰ ਮੱਥਾ ਟੇਕੇ।
ਆਪਣੀ ਤਾਰੋ ਨਾ
ਚੁੱਲ੍ਹੇ 'ਚ ਹੱਥ ਮਾਰੀਂ, ਨੱਚਣਾ ਤਾਂ ਹੁਣ ਨੱਚ ਲਾ, ਘਰੇ ਜਾ ਕੇ ਨਾ ਚੁੱਲ੍ਹੇ।
ਆਪਣੀ ਤਾਰੋ ਨਾ ਤਾਰੋ ਆਪਣੀ ਕੁੜੀ ਨੂੰ ਬਾਜ਼ਾਰ ਲੈ ਕੇ ਗਈ। ਕੁੜੀ ਨੂੰ ਹਲਵਾਈ ਤੇ ਜਾ ਕੇ ਅੜੀ ਖਾਣ ਲੱਗ ਪਈ। ਕੁੜੀ ਕਹਿੰਦੀ, ਲੱਡੂ ਖਾਣਾ। ਬੀਬੀ ਕਹਿੰਦੀ, ਛੱਡ ਪਰਾਂ, ਲੱਡੂ ਹੀ ਖਾਣ ਦੀ ਚੀਜ਼ ਆ, ਬਰਫੀ ਖਾ ਲਾ, ਰਸਗੁੱਲਾ ਖਾ ਲਾ, ਜਲੇਬੀ ਖਾ ਲਾ। ਕੁੜੀ ਕਹਿੰਦੀ, ਨਾ, ਮੈਂ ਤਾਂ ਲੱਡੂ ਹੀ ਖਾਣਾ। ਭਾਈ ਨੇ ਪਿੱਛੇ ਮੁੜ ਕੇ ਦੇਖਿਆ, ਤਾਰੋ ਨੇ ਚੁੱਕ ਕੇ ਆਪਣੀ ਕੁੜੀ ਵੀ ਦੇਤਾ। ਭਾਈ ਵੀ ਗੌਰਾ ਖੱਤਰਾ ਸੀ, ਦੇਖ ਲਿਆ, ਨਾਲੇ ਮਾਰੀ ਅੱਖ, ਕਹਿੰਦਾ, ਇੱਥੇ ਲੱਡੂ ਰੱਖ, ਇੱਥੇ ਲੱਡੂ ਰੱਖ, ਇੱਥੇ ਲੱਡੂ ਰੱਖ, ਇੱਥੇ ਲੱਡੂ ਰੱਖ। ਭਾਈ ਨੇ ਮਾਰੀ ਅੱਖ, ਕਹਿੰਦਾ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ ਬੀਬੀ, ਇੱਥੇ ਲੱਡੂ ਰੱਖ ਬੀਬੀ। ਹੱਸ ਲੋ ਨੀ ਕੁੜੀਓ,
ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸੌਣ।
ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲਾ ਖੇਡ ਲਾ, ਲੈ ਜਾਊਗਾ ਨੀ ਕੋਈ ਬੂਝੜ ਦਾ, ਜੱਟ ਲੈ ਜਾਊਗਾ ਨੀ ਕੋਈ ਬੂਝੜ।
ਮਧਾਣੀਆਂ, ਹਾਏ ਓ ਮੇਰਿਆ ਡਾਢਿਆ ਰੱਬਾ, ਕਿੰਨਾ ਜੰਮਿਆ, ਕਿੰਨਾ ਨੇ ਲੈ ਜਾਣੀਆਂ ਹਾਏ। ਓ ਮੇਰਿਆ ਡਾਢਿਆ ਰੱਬਾ, ਕਿੰਨਾ ਜੰਮਿਆ, ਕਿੰਨਾ ਨੇ ਲੈ ਜਾਣੀਆਂ ਹਾਏ। ਬੰਗਾ
ਤੇਰੇ ਨਾਲ ਇੱਕ ਗੱਲ ਕਰਨੀ ਸੀ, ਤੇਰੇ ਨਾਲ ਇੱਕ ਗੱਲ ਕਰਨੀ ਸੀ, ਤੇਰੇ ਨਾਲ ਇੱਕ ਗੱਲ ਕਰਨੀ।
ਮੈਂ
ਬੇਨਤੀ ਕਿ ਮੰਚ ਤੇ ਆ ਜਾਣ ਸਰਦਾਰ
ਤੁਸੀਂ ਦੇਖਿਆ ਕਿ ਅੱਜ Government Girl Senior Secondary School ਦੇ ਵਿੱਚ ਮੇਲਾ ਤੀਆਂ ਦਾ ਲੱਗਿਆ ਹੈ, ਜਿੱਥੇ ਲੜਕੀਆਂ ਨੇ ਬੜੇ ਹੀ ਉਤਸ਼ਾਹ ਨਾਲ ਤੀਆਂ ਦਾ ਜਿਹੜਾ ਮੇਲਾ ਹੈ, ਉਹਦੇ ਵਿੱਚ ਨੱਚ ਟੱਪ ਕੇ ਸਾਉਣ ਮਹੀਨੇ ਦਾ ਤਿਉਹਾਰ ਮਨਾਇਆ ਹੈ।
Kulal Singh ਬਰਾੜ ਸਾਹਿਬ, ਕਲੱਬ ਦੇ
ਔਰ ਇਸ ਮੌਕੇ ਸਾਬਕਾ ਸਰਪੰਚ ਪੰਜਗਰਾਈਂ ਅਮਰਜੀਤ ਕੌਰ ਔਰ ਸਟੇਜ ਸੈਕਟਰੀ ਜੋ ਸੀ ਗੁਰਲਾਲ ਸਿੰਘ ਲਾਲੀ ਤੇ ਉਹਨਾਂ ਦੇ ਨਾਲ ਹੋਰ ਵੀ ਟੀਮ ਦੇ ਬਹੁਤ ਸਾਰੇ ਮੈਂਬਰ ਮੌਜੂਦ ਸਨ, ਜਿਨ੍ਹਾਂ ਨੇ ਮੇਲਾ ਤੀਆਂ ਦਾ ਅੱਜ ਬੜੀ ਧੂਮਧਾਮ ਦੇ ਨਾਲ ਸੰਪੰਨ ਕੀਤਾ। ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ।
ਰਜਨੀ ਚਾਵਲਾ ਜੀ, ਰਜਨੀ ਚਾਵਲਾ ਜੀ, ਮੇਰੀ ਬੇਨਤੀ ਨੂੰ।